ਗੁਰਦਾਸਪੁਰ ਦੀ ਮੱਛੀ ਮਾਰਕੀਟ ਦੇ ਵਿੱਚ ਇੱਕ ਦੁਕਾਨ ਨੂੰ ਅਚਾਨਕ ਅੱਗ ਲੱਗ ਜਾਣ ਦੇ ਕਾਰਨ ਬਾਜ਼ਾਰ ਦੇ ਵਿੱਚ ਹਫੜਾ ਤਫੜੀ ਮਚ ਗਈ ਜਿੱਤੇ ਮੌਕੇ ਤੇ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਵੀ ਆਪਣੀ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਵੱਲੋਂ ਬਾਲਟੀਆਂ ਦੇ ਨਾਲ ਪਾਣੀ ਭਰ ਕੇ ਦੁਕਾਨ ਤੇ ਲੱਗੀ ਹੋਈ ਅੱਗ ਤੇ ਉੱਪਰ ਸੁੱਟਿਆ ਗਿਆ ਅਤੇ ਦੁਕਾਨ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਅਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਦੁਕਾਨ ਦੇ ਵਿੱਚੋਂ ਸਿਲੰਡਰ ਵੀ ਬਾਹਰ ਕੱਢ ਕੇ ਲਿਆਂਦੇ ਗਏ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਵੱਲੋਂ ਵੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਹੈ ਕਿ ਮੈਂ ਆਪਣੇ ਘਰ ਸੀ ਤੇ ਮੈਨੂੰ ਲੱਗੋ ਕਿਸੇ ਦੁਕਾਨਦਾਰ ਨੇ ਫੋਨ ਕੀਤਾ ਕਿ ਤੁਹਾਡੀ ਦੁਕਾਨ ਦੇ ਉੱਪਰ ਅੱਗ ਲੱਗ ਗਈ ਤੇ ਜਿਸ ਤੋਂ ਬਾਅਦ ਮੈਂ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਸੀ ਉਹਨੇ ਦੱਸਿਆ ਕਿ ਨਾਲ ਦੀ ਦੁਕਾਨ ਦਾ ਸਿਲੰਡਰ ਲੀਕ ਹੋਣ ਕਰਕੇ ਉਸ ਲੰਡਰ ਨੂੰ ਅੱਗ ਲੱਗ ਗਈ ਜਿਸ ਕਰਕੇ ਫਾਈਬਰ ਅਤੇ ਪਲਾਸਟਿਕ ਨੂੰ ਅੱਗ ਲੱਗਣ ਕਾਰਨ ਸਾਡੀ ਦੁਕਾਨ ਦੇ ਉੱਪਰ ਲੱਗੀ ਫਾਈਬਰ ਦੀ ਸ਼ੈੱਡ ਨੂੰ ਵੀ ਅੱਗ ਲੱਗ ਗਈ ਜਿਸ ਕਰਕੇ ਅੱਗ ਜ਼ਿਆਦਾ ਫੜ ਗਈ ਉਹਨਾਂ ਦੱਸੇ ਕਿ ਜਦੋਂ ਮੈਂ ਮੌਕੇ ਤੇ ਆ ਕੇ ਐਸ ਐਚਓ ਸਿਟੀ ਗੁਰਮੀਤ ਸਿੰਘ ਨੂੰ ਅੱਗ ਬੁਝਾਉਣ ਲੱਗੇ ਹੋਏ ਅਤੇ ਉਹਨਾਂ ਵੱਲੋਂ ਸਿਲੰਡਰ ਨੂੰ ਬਾਹਰ ਕੱਢ ਲਿਆ ਗਿਆ ਦੇਖਿਆ ਤਾਂ ਬਾਅਦ ਵਿੱਚ ਫਾਇਰ ਬ੍ਰਿਗੇਡ ਵੀ ਪਹੁੰਚ ਕੇ ਤੇ ਅੱਗ ਤੇ ਉੱਪਰ ਕਾਬੂ ਪਾਇਆ ਗਿਆ ਕੀ ਗੱਲ ਬਣੀ ਉਹ ਸਿਲੰਡਰ ਲੀਕ ਕਰ ਗਿਆ ਭੈਜ ਮਛੀ ਦਾ ਦਰਦ ਮਛੀ ਦੀ ਕੀ ਕਰ ਰਹੇ ਇਹ ਕੀ ਕਰਦੇ ਵੀ ਮਛੀ ਦਾ ਗਾਵਾ ਕਲੰਡੇ ਦੀ ਮਛੀ ਲੀਕ ਹੋ ਗਈ ਕਿਉਂ ਅੱਗ ਲੱਗ ਗਈ ਤੁਹਾਨੂੰ ਸਾਹਮਣੇ ਹੀ ਹੁਣ ਕੀ ਕੀ ਕੜਾਈਆਂ ਕੀ ਇਹੜਾ ਸਿਲੰਡਰ ਢਾੜ ਕੇ ਦੋਨੇ ਤੇ ਬਾਕੀ ਉਹ ਗਾਲੇ ਢੁਲੇ ਤੇਲ ਦੀਆਂ ਕੜਾਈਆਂ ਸੀ ਨਾਲ ਦੀ ਦੁਕਾਨ ਕੋਈ ਆ ਨਾਲ ਦੀ ਦੁਕਾਨ ਵਾਲੇ ਦੇ ਉੱਪਰ ਛੱਪੜ ਨੂੰ ਅੱਗ ਲੱਗੀ ਛੱਪੜ ਸੜ ਗਿਆ ਵਾਵਾ ਕਿਵੇਂ ਅੱਗ ਦੇ ਕਾਬੂ ਕੀ ਪਾਇਆ ਉਹ ਐਸਐਸਓ ਸਾਹਿਬ ਇੱਥੇ ਬੈਠੇ ਦੇ ਹੀ ਮੌਕੇ ਤੇ ਉਹਨਾਂ ਨੇ ਦਵਾਦਵਾ ਬੁਝਾਉਣ ਦੀ ਕੋਸ਼ਿਸ਼ ਕੀਤੀ ਕਿਆ 사ਚੂ ਸਾਡੀ ਬੜੀ ਮਿਹਰਬਾਨੀ ਫਾਇਰ ਟ੍ਰਿਕ ਦੀ ਗੱਡੀ ਆਈ ਆਵਾ ਸਚੂ ਸਾਹਮਣੇ ਦਿਵਾਦਾ ਮੰਗਾਲੀ ਉਸੇ ਵਾਲੇ ਮਿੰਟੋਂ ਮੈਂ ਤੇਰੇ ਫਾਇਰ ਟ੍ਰਿਕ ਨੇ ਵਾਰ ਨਹੀਂ ਮਾਰਿਆ ਹਾਂਜੀ ਜੀ ਮੈਨੂੰ ਕਾਰ ਕਿੰਨਾ ਵਹਿੜਾ ਦਾ ਭਾਨ ਬਬਰਕਾ ਮੈਂ ਰਿਸ਼ੀ ਕਾਂ ਸਰ ਤੇ ਆਪਣੀ ਮੱਛੀ ਮਾਰਕੀਟ ਦੀਵਾਨ ਚੰਦ ਭੱਲੇ ਵਾਲੀ ਦੁਕਾਨਾ ਸਰ ਤੇ ਸਰ ਮੈਨੂੰ ਨਾ ਕਰੋ 6:30 ਵਨ ਨੀਅਰ ਬੋਰਡ ਮੈਨੂੰ ਫੋਨ ਆਇਆ ਸਰ ਕਿਸੇ ਦਾ ਕਿ ਇਦਾਂ ਦਾ ਤੁਹਾਡੀ ਦੁਕਾਨ ਨੂੰ ਅੱਗ ਲੱਗੀ ਹੈ ਸਰ ਸਰ ਗਵਾਂਡੀਆਂ ਦਾ ਸਿਲੰਡਰ ਹੀ ਉਹ ਲੀਕ ਕਰ ਗਿਆ ਤੇ ਉਹਦੇ ਕਰਕੇ ਸਰ ਸਾਰੇ ਮਤਲਬ ਕਿ ਉਹਨਾਂ ਦੇ ਡਾਲੇ ਡੂਲੇ ਪੇਦੇ ਸੀ ਤੇ ਪਲਾਸਟਿਕ ਦੀ ਫਾਈਬਰ ਹੀ ਉਹਨੂੰ ਅੱਗ ਪੈ ਗਈ ਸਰ ਉਹਦੀ ਅੱਗ ਨੂੰ ਪੈਣ ਨਾਲ ਉਹ ਸਰ ਆਪਣੇ ਨਾਲ ਅੱਗੇ ਜਿਹੜੀਆਂ ਫਾਈਬਰ ਦੀਆਂ ਸਰ ਉੱਤੇ ਸੈਟਲ ਲਗਾਈ ਦੀ ਸੀ ਉਹਨੂੰ ਅੱਗ ਪੈ ਗਈ ਤੇ ਤੇਲ ਦੀ ਗੜਾਈ ਵੀ ਆ ਗਈ ਸਰ ਉਹਦੇ ਕਰਕੇ ਸਰ ਅੱਗ ਜਿਹੜੀ ਆ ਕਾਫੀ ਤੇਜ ਹੋ ਗਈ ਸਰ ਤੇ ਮੈਨੂੰ ਪਤਾ ਲੱਗਾ ਸਰ ਜਗਦਮ ਮੈਂ ਘਰੋਂ ਆਇਆ ਤੇ ਸਰ ਜਗਦਮ ਮੈਂ ਐਸਐਚਓ ਸਾਹਿਬ ਮੁਕੇ ਤੇ ਆਣ ਕੇ ਤੇ ਉਹਨਾਂ ਨੇ ਸਰ ਸਾਡੇ ਆਣ ਤੋਂ ਪਹਿਲਾਂ ਹੀ ਐਸਐਚਓ ਆਲਰੇਡੀ ਲੱਗੇ ਹੋਏ ਸੀ ਤੇ ਸਰ ਮਤਲਬ ਕਿ ਫਾਰਗ ਰੇਟ ਵਾਲੇ ਦੀ ਟਾਈਮ ਸਰ ਮਤਲਬ ਕਿ ਪਹੁੰਚ ਕੇ ਤੇ ਫਟਾਫਟ ਸਰ ਮੀਟਰ ਮੋਟਰ ਬੰਦ ਕੀਤੀ ਆ ਕੜਾਈਆਂ ਕੁੜੀਆਂ ਅੰਦਰ ਕਰ ਲੀਆਂ ਵਾ ਤੇ ਮੋਕੇ ਤੇ ਆਣ ਕੇ ਜੜੀਆਂ ਫਾਇਰ ਬ੍ਰੇਡ ਵਾਲਿਆਂ ਨੇ ਜੜੀ ਆ ਪਾਣੀ ਦੇ ਨਾਲ ਜੜੀਆਂ ਛੱਡਾ ਛੋਡਾ ਦੀ ਅੱਗ ਕੇ ਜੀ ਉਹਨੂੰ ਥੋੜੀ ਥਿਮਮੀ ਕੀਤੀ ਤੇ ਜੇ ਲੱਗੇ ਜਿਹੜਾ ਸਿਲੰਡਰ ਜਿਹੜਾ ਅੱਗ ਲੱਗਦੀ ਸੀ ਉਹ ਐਸ ਐਚਓ ਸਾਹਿਬ ਨੇ ਪਹਿਲਾਂ ਹੀ ਬੜੀ ਕੋਸ਼ਿਸ਼ ਕੀਤੀ ਉਹਨੂੰ ਬੁਝਾਉਣ ਦੀ ਪਰ ਅੱਗ ਕਾਫੀ ਤੇਜ਼ ਸੀ ਪਰ ਫਿਰ ਵੀ ਆ ਜਾ ਕੇ ਸਰ ਰਲ ਮਿਲ ਕੇ ਜਿੰਨਾ ਵੀ ਸਹਿਯੋਗ ਆ ਸਾਰਾ ਫਿਚਕੁਚ ਕੇ ਮਤਲਬ ਕਿ ਉਹਦਾ ਅੱਗ ਹੀ ਥੋੜੀ ਬੋਦੀ ਮਤਲਬ ਕਿ ਬੰਦ ਇਹ ਤਾਂ 10 ਤੱਕ ਚੈਕਿੰਗ ਸੀ ਤੇ ਅਸੀਂ 12 ਚੌਂਕ ਸੀਗਾ ਤਾਂ ਜਦੋਂ ਪਤਾ ਲੱਗਾ ਸਮੇਂ ਅੱਗ ਦਿਖੀ ਤਾਂ ਅਸੀਂ ਫਿਰ ਭੱਜੇ ਜਿੰਨੇ ਵੀ ਜਾਣੇ ਸੀਗੇ ਸਾਰੀ ਫੋਰਸ ਈ ਅਸੀਂ ਭੱਜੀ ਆਈ ਪਹਿਲਾਂ ਤਾਂ ਅਸੀਂ ਬਾਤੀਆਂ ਦੇ ਨਾਲ ਬੁਝਾਈ ਅੱਗ ਜਿੰਨੀਗੀ ਉਹ ਸੈਂਟਰ ਨੂੰ ਏ ਸੀ ਵੀ ਸੈਂਟਰ ਨਾਲ ਫੜ ਜੇ ਫਿਰ ਉਹ ਸੈਂਟਰ ਨੂੰ ਖਿੱਚ ਕੇ ਫਿਰ ਉਸ ਸਾਈਡ ਕਰਕੇ ਉੱਤੇ ਪਾਣੀ ਪਾ ਕੇ ਉਹ ਰੈਗੂਲੇਟਰ ਨਹੀਂ ਸੀ ਪਟਿਆ ਜਾ ਰਿਹਾ ਕਿਤੇ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਪਾ ਲਿਆ ਖਰਾਜੀ ਕਰਨਾ ਪੈਂਦਾ ਨਹੀਂ ਤੇ ਹੋਰ ਕਿਸੇ ਦੀ ਜਾਨ ਜਲੀ ਜਾਂਦੀ ਤਾਂ ਉਹ ਬੜਾ ਮੁਸ਼ਕਲ ਸੀਗਾ ਜੀ ਇਸ ਕਰਕੇ ਸੈਂਟਰ ਖੜਨਾ ਬੜਾ ਜ਼ਰੂਰੀ ਸੀ ਸਭ ਤੋਂ ਮੇਨ ਸੀ ਉਹ ਕਿਤੇ ਤੇਲ ਦੀ ਅੱਗ ਪੈ ਰਹੀ ਸੀ ਜੀ ਇਹ ਕਿਤੇ ਨਾਲ ਹੀ ਨਾ ਪੇਂਟ ਦੀ ਖਾਨ ਸੀ ਸਾਨੂੰ ਇਹ ਸੀ ਵੀ ਪੇਂਟ ਨੂੰ ਨਾਕ ਲੱਗ ਜੇ ਇਹ ਪੇਂਟ ਨੂੰ ਅਗ ਲੱਗ ਜਾਂਦੀ ਤਾਂ ਫਿਰ ਬੜੀ ਵੱਡੀ ਪ੍ਰੋਬਲਮਸ ਆ ਜਾਂਦੀ ਦੁਕਾਨਾਂ ਨਾਲ ਆਂਦਾ ਲਾਸ ਦੁਕਾਨ ਦੇ ਮਾਲਕ ਦਾ ਕਹਣਾ ਕਿ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਆਉਂਦੇ ਹਾਂ ਸੀ ਨਾ ਦੱਸਿਆ ਵੀ ਅਸੀਂ ਪਹਿਲਾਂ ਹੀ ਇੱਥੇ ਮਾਰਕੀਟ ਦੀ ਸਾਰੀ ਚੈਕਿੰਗ ਸੀ ਤੁਸੀਂ ਪਹਿਲਾਂ ਹੀ ਅਸੀਂ ਫਿਰ ਜਿੰਨੀ ਵੀ ਸਾਰੀ ਫੋਰਸ ਸੀ ਮੈਂ ਕਿਹਾ ਮੈਂ ਕੱਲ੍ਹ ਆ ਤੇ ਸਾਰੀ ਫੋਰਸ ਨੇ ਨਾਲ ਮਿਲ ਕੇ ਪਬਲਿਕ ਨੇ ਅਸੀਂ ਵਾਰਤવાર ਜਿੰਨੀ ਵੀ ਕੋਸ਼ਿਸ਼ ਕੀਤੀ ਬੁਝਾਈ ਫਿਰ ਲੱਗ ਜੀ ਇਹ ਉਪਰ ਆ ਲੱਗੀ ਹੋਈ ਹੈ ਮਤਲਬ ਉਹ ਭੁਜਾਨੀ ਕੋਸ਼ੀ ਦੀ ਟੀਮ ਪਹਿਲਾਂ ਤਾਂ ਇੱਥੇ ਉਸ ਨੇ ਮੱਛੀ ਬਾੜੀ ਉੱਤੇ ਢੋਲ ਜੇ ਪਏ ਨੇ ਪਾਸੇ ਉੱਥੋਂ ਬਾਟੀਆਂ ਪਰ ਪਰ ਕੇ ਪਾਣੀ ਦੀ ਮਾਰੀ ਉਹਨਾਂ ਫਰੀ ਅਗਤੀਮੀ ਹੋ ਗਈ ਸਿਰਫ ਸਾਡਾ ਫਸਟ ਹਾਫ ਹੋ ਜੀ ਨੇ ਸੈਂਟਰ ਸਾਹਮਣੇ ਦੇਖਦੇ ਅਸੀਂ ਉੱਥੋਂ ਕਿ ਪਾਈਪ ਨੂੰ ਅੱਗ ਨਿਕਲਦੀ ਸੀ ਫਾਸਟ ਉਹਨਾਂ ਨੇ ਸੀ ਖਿੱਚ ਲਿਆ ਉੱਤੇ ਪਾਣੀ ਪਾ ਕੇ ਨਾ ਤੌਲੀਆ ਸੀ ਕਿਸੇ ਦਾ ਤੌਲੀਆ ਲੱਗੇ ਉੱਤੇ ਪਾ ਕੇ ਫਸੈਂਟਰ ਖਿੱਚ ਲਿਆ ਉੱਤੇ ਪਰੇ ਲੱਗੇ ਉਤੋਂ ਫਿਰ ਖੜਕੇ ਤੇ ਫਿਰ ਉਹਨੂੰ ਅੱਗ ਬੁਝਾਈ ਫਾਇਰ ਬ੍ਰੇਡ ਨੂੰ ਫੋਨ ਕਰਤਾ ਫਿਰ ਮੈਂ ਇਥੇ ਨਰਿੰਦਰ ਜਿਹੜੇ ਆ ਬੀਲੀਪੁਰ ਵਾਲੇ ਉਹਨਾਂ ਕੋਲ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬਿਜਲੀ ਦਾ ਕਨੈਕਸ਼ਨ ਘਟਾਇਆ ਤੇ ਫਿਰ ਅਸੀਂ ਫਾਇਰ ਬ੍ਰੇਡ ਨੂੰ ਫੋਨ ਕਰਕੇ ਨਾਲ ਹੀ ਫਾਇਰ ਬ੍ਰੇਡ ਸਾਧ ਲਈ ਸੀ ਉਸੇ ਟਾਈਮ ਹੀ ਸਰ ਕੋਈ ਨੁਕਸਾਨ ਹੋਇਆ ਕਿ ਜਾਂ ਬਈ ਨੁਕਸਾਨ ਹੋਇਆ ਇਸ ਦੁਕਾਨ ਦਾ ਜਿਹੜਾ ਇੱਕ ਰਿਸ਼ੂ ਜੀ ਨੇ ਮੁੰਟੂ ਦੀ ਦੁਕਾਨ ਤੇ ਇਹ ਆਪਣੇ ਰਿਸ਼ੀ ਭਾਈ ਦੀ ਦੁਕਾਨ ਉਹਨਾਂ ਦਾ ਹੋਇਆ ਨੁਕਸਾਨ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ